ਪਵਨ, ਸਵੇਰ ਦੀਆਂ 3-4 ਗੋਲੀਆਂ ਖਾ ਲੀਆਂ ਪੇਨ ਕਿਲਰ, ਮੈਨੂੰ ਤਾਂ ਕੋਈ ਭੂਰਾ ਫਰਕ ਨਹੀਂ ਪੈਂਦਾ ਸੀ ਤੇ ਆ ਜਿਹੜਾ ਤਾਂ ਚਮਤਕਾਰ ਹੋ ਗਿਆ ਜਮਾਂ ਹੀ।
ਹਾਂਜੀ, ਬਸ ਐਵੇਂ ਥੋੜੀ ਤੁਹਾਡੇ ਦੋਸਤ ਨੇ ਦੱਸਿਆ ਕਿਸੇ ਨੇ, ਐਵੇਂ ਥੋੜੀ ਗੱਲ ਬਣਨੀ ਸੀ, ਐਵੇਂ ਹੀ ਬਣਨੀ।
ਲੈ ਮੇਰੇ ਤਾਂ ਵਲਾਵਾਂ ਵਲੂਵਾਂ ਕਿੱਧਰ ਹੀ ਗਿਆ 1 ਮਿੰਟ ਦੇ ਵਿੱਚ ਹੀ।
ਬਸ ਤੁਸੀਂ ਇਹ ਦੋ ਟਾਈਮ ਐਵੇਂ ਕਰਵਾ ਲਓ ਤੇ ਬਸ ਤੁਸੀਂ ਠੀਕ ਹੋ ਜਾਓਗੇ, ਤੁਹਾਡੀ ਬੈਕ ਪੇਨ ਵੀ ਸਹੀ ਹੋ ਜਾਊਗੀ ਤੇ ਜਿਹੜੀ ਤੁਸੀਂ ਕਹਿੰਦੇ ਨਾ ਤੁਹਾਨੂੰ ਸਵੇਰੇ ਸਵੇਰੇ ਵਲ ਪੈ ਗਿਆ, ਉਹ ਵੀ ਠੀਕ ਹੋ ਜਾਊਗਾ।
ਹਾਂ
ਇਹਦੇ ਨਾਲ ਹੈ ਕਿ ਪੀੜ ਤੁਹਾਡੀ ਸਾਰੀ ਚੁਗੀ ਜਾਊਗੀ। ਤੇ ਇਹ ਤੇਲ ਕਿਵੇਂ ਬਣਨਾ, ਆਜੋ ਤੁਹਾਨੂੰ ਦੱਸਦੇ ਹਾਂ।
ਪਵਨ, ਮੇਰੀ ਤਾਂ ਗਰਦਨ ਤੇ ਬੈਕ ਪੇਨ 1 ਮਿੰਟ ਦੇ ਵਿੱਚ ਹੀ ਠੀਕ ਹੋ ਗਈ ਤੇ ਆਪਣੇ ਦੋਸਤਾਂ ਨੂੰ ਵੀ ਤੂੰ ਦੱਸ ਦੇ ਵੀ ਇਹ ਚਮਤਕਾਰ ਤੂੰ ਕੀਤਾ ਕਿਵੇਂ।
ਹਾਂਜੀ, ਇਹ ਜਿਹੜਾ ਬਹੁਤ ਹੀ ਸੌਖਾ ਚਮਤਕਾਰ ਹੋ ਜਾਣਾ ਦੋਸਤੋ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਤੇ ਫਿਰ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਨਾਂ ਜੀ ਜੱਸੀ ਰਠੌਲ, ਇਹ ਨੇ ਜੀ ਭਵਾਨੀਗੜ੍ਹ ਤੋਂ। ਉਸ ਤੋਂ ਬਾਅਦ ਨੇ ਜੀ ਕਿਆਤ ਕੁਮਾਰ, ਇਹ ਨੇ ਜੀ ਰਾਜਸਥਾਨ ਸੰਗਰੀਆ ਤੋਂ। ਸੁਖਪ੍ਰੀਤ ਬਰਾੜ, ਇਹ ਨੇ ਜੀ ਦਸ਼ਮੇਸ਼ ਨਗਰ ਗਿੱਦੜਬਾਹਾ ਤੋਂ। ਉਸ ਤੋਂ ਬਾਅਦ ਨੇ ਜੀ ਪਰਮਜੀਤ ਕੌਰ ਲੁਧਿਆਣਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਾਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਦੋਸਤੋ, ਸਾਨੂੰ ਵੀ ਅੱਜ ਕਿਸੇ ਸੱਜਣ ਮਿੱਤਰ ਨੇ ਦੱਸਿਆ, ਸਵੇਰੇ ਮੈਂ ਮੈਸੇਜ ਕਰਕੇ ਕਿਸੇ ਤੋਂ ਪੁੱਛਿਆ ਵੀ ਮੇਰੇ ਤਾਂ ਬੈਕ ਪੇਨ ਹੋ ਰਹੀ ਹੈ, ਉਹਨਾਂ ਨੇ ਸਾਨੂੰ ਆਹ ਦੇਸੀ ਤਰੀਕਾ ਦੱਸਿਆ ਤਾਂ ਸੱਚੀ ਮੇਰਾ ਤਾਂ ਮੈਂ ਕਹਿੰਦਾ ਵੀ 1 ਮਿੰਟ ਦੇ ਵਿੱਚ ਹੀ ਆਰਾਮ ਆ ਗਿਆ।
ਹਾਂਜੀ
ਹਾਂਜੀ ਪਵਨ, ਜਲਦੀ ਜਲਦੀ ਦੱਸੋ ਵੀ ਇਹ ਪੇਨ ਕਿਲਰ ਤੇਲ ਬਣੂਗਾ ਕਿਵੇਂ?
ਹਾਂਜੀ, ਸਭ ਤੋਂ ਜ਼ਰੂਰੀ ਹੈ ਇਸ ਤੇਲ ਦੇ ਵਿੱਚ ਤੰਦੂਰੇ।
ਧਤੂਰੇ।
ਹਾਂਜੀ, ਇਹ ਜਿਹੜੇ ਕਿ ਆਪਣੇ ਆਮ ਹੀ ਖੇਤਾਂ ਦੇ ਵਿੱਚ ਤਾਂ ਆਪਣੇ ਵਾਹਨਾਂ ਦੇ ਵਿੱਚ ਤਾਂ ਆਮ ਹੀ ਮਿਲ ਜਾਂਦੇ ਆ, ਤੇ ਕਈ ਵਾਰੀ ਕੀ ਹੁੰਦਾ ਵੀ ਸ਼ਹਿਰ ਵਾਲਿਆਂ ਨੂੰ ਇਹ ਨਹੀਂ ਮਿਲਦੇ, ਤਾਂ ਤੁਸੀਂ ਖਾਲੀ ਥਾਵਾਂ ਤੇ ਜਿੱਥੇ ਪਲਾਟ ਵਗੈਰਾ ਖਾਲੀ ਹੁੰਦੇ ਆ, ਉੱਥੇ ਜਿਹੜੇ ਕਿ ਆਮ ਹੀ ਤੁਹਾਨੂੰ ਮਿਲ ਜਾਣਗੇ।
ਠੀਕ। ਦੋਸਤੋ, ਧਤੂਰਾ ਤੁਹਾਨੂੰ ਪਤਾ ਜ਼ਹਿਰੀਲਾ ਹੁੰਦਾ ਤੇ ਇਹਦਾ ਤੇਲ ਬਣਾਉਣਾ ਕਿਵੇਂ ਤੇ ਇਹਦੇ ਤੇਲ ਬਣਾ ਕੇ ਸਾਵਧਾਨੀ ਕੀ ਵਰਤਣੀ ਹੈ, ਉਹ ਤੁਸੀਂ ਲਾਸਟ ਤੱਕ ਵੀਡੀਓ ਦੇਖਿਓ ਤੇ ਫਿਰ ਤੁਸੀਂ ਇਹ ਤੇਲ ਮਤਲਬ ਕਿ ਅਜਮਾਇਓ ਤੇ ਤੇਲ ਬਹੁਤ ਜ਼ਿਆਦਾ ਕਾਰੀਗਰ।
ਹਾਂਜੀ ਬਿਲਕੁਲ ਜੀ, ਕਿਉਂਕਿ ਤੇਲ ਨੂੰ ਵਰਤਣ ਵਿੱਚ ਵੀ ਕੋਈ ਕੋਈ ਗੱਲਾਂ ਦਾ ਧਿਆਨ ਜ਼ਿਆਦਾ ਰੱਖਣਾ ਪੈਂਦਾ। ਤੇ ਸਭ ਤੋਂ ਪਹਿਲਾਂ ਆਪਾਂ ਪਾਇਆ ਜੀ ਗਲਵਸ, ਕਿਉਂਕਿ ਇਹ ਜ਼ਹਿਰੀਲੇ ਹੁੰਦੇ ਆ, ਤੇ ਜਿਹੜੇ ਕਿਉਂਕਿ ਇਹਨਾਂ ਨੂੰ ਆਪਾਂ ਹੁਣ ਇਹਦੇ ਵਿੱਚੋਂ ਬੀ ਕੱਢਾਂਗੇ।
ਠੀਕ ਆ,
ਹਾਂਜੀ, ਤੇ ਬੀ ਜਿਹੜੇ ਜ਼ਹਿਰੀਲੇ ਹੋਣ ਕਰਕੇ ਆਪਾਂ ਪਹਿਲਾਂ ਹੀ ਗਲਵਸ ਪਾ ਲਏ ਆ, ਤਾਂ ਜੋ ਕਿਉਂਕਿ ਆਪਾਂ ਹੋਰ ਵੀ ਤਾਂ ਕੰਮ ਕਰਨੇ ਹੁੰਦੇ ਆ ਘਰ ਦੇ, ਤੇ ਨਹੀਂ ਤਾਂ ਆਪਾਂ ਨੂੰ ਜਿਹੜੀ ਹੱਥਾਂ ਦੀ ਜ਼ਿਆਦਾ ਸਾਫ਼ ਸਫਾਈ ਕਰਨੀ ਪਊਗੀ।
ਬਿਲਕੁਲ। ਠੀਕ ਆ,
ਹਾਂਜੀ, ਤੇ ਹੁਣ ਆਪਾਂ ਜਿਹੜਾ ਕਿ ਚੀਰ ਲੈਂਦੇ ਆ ਇੱਕ ਤੰਦੂਰਾ, ਤੇ ਇਹਦੇ ਵਿੱਚੋਂ ਜਿਹੜੇ ਕਿ ਦੋਸਤੋ ਇਸ ਤਰ੍ਹਾਂ ਦੇ ਬੀਜ ਨਿਕਲਦੇ ਆ।
ਠੀਕ ਆ,
ਹਾਂਜੀ, ਆਪਾਂ ਜਿਹੜੇ ਕਿ ਇਸ ਤਰ੍ਹਾਂ ਸਾਰੇ ਬੀਜ ਆ ਜਿਹੜੇ ਕੱਢ ਲਏ ਆ।
ਠੀਕ ਆ।
ਹਾਂਜੀ, ਆਪਾਂ ਨੂੰ ਜਿਹੜੇ ਕਿ 3-4 ਚਮਚੇ ਜਿਹੜੇ ਆਰਾਮ ਨਾਲ ਹੀ ਬੀਜਾਂ ਦੇ ਮਿਲ ਗਏ ਆ।
ਇਸ ਤੋਂ ਅਗਲਾ ਪ੍ਰੋਸੀਜਰ ਦੱਸੋ ਵੀ ਤੇਲ ਕਿਵੇਂ ਬਣੂਗਾ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਲਿਆ ਜੀ ਸਰੋਂ ਦਾ ਤੇਲ।
ਠੀਕ ਆ, ਠੀਕ ਆ,
ਠੀਕ ਹੈ ਜੀ, ਆਪਾਂ 100 ਗ੍ਰਾਮ ਜਿਹੜਾ ਕਿ ਸਰੋਂ ਦਾ ਤੇਲ ਲਿਆ ਹੈਗਾ, ਤੇ ਇਹਨੂੰ ਆਪਾਂ ਥੋੜਾ ਜਿਹਾ ਜਿਵੇਂ ਗਰਮ ਕਰ ਲਿਆ, ਤੇ ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਬੀਜ ਪਾਵਾਂਗੇ।
ਠੀਕ ਆ, ਹਾਂ ਹਾਂ, ਠੀਕ ਆ,
ਹਾਂਜੀ, ਸਾਰੇ ਬੀਜ ਹੀ ਪਾ ਦਿੰਨੇ ਆ, ਕਿਉਂਕਿ ਜਿੰਨਾ ਕੁ ਆਪਾਂ ਤੇਲ ਬਣਾਇਆ ਉਨੇ ਕੀ ਆਪਾਂ ਇਹ ਬੀਜ ਲਏ ਆ।
ਠੀਕ ਆ। ਦੋਸਤੋ, ਇੱਕ ਵਾਰੀ ਸਾਡੇ ਕਹਿਣ ਤੇ ਅਜਮਾ ਕੇ ਜ਼ਰੂਰ ਦੇਖਿਓ, ਤੁਹਾਡੀਆਂ ਪੀੜਾਂ ਮੈਂ ਕਹਿੰਦਾ ਜੜ੍ਹ ਦੇ ਵਿੱਚੋਂ ਖਤਮ ਕਰ ਦੂਗਾ ਇਹ ਤੇਲ।
ਹਾਂਜੀ ਬਿਲਕੁਲ ਜੀ।
ਕਿਉਂਕਿ ਇਹ ਬਹੁਤ ਪੁਰਾਣੇ ਸਮੇਂ ਦੇ ਵਿੱਚ ਇਸ ਚੀਜ਼ਾਂ ਨੂੰ ਬਹੁਤ ਜ਼ਿਆਦਾ ਅਪਣਾਇਆ ਜਾਂਦਾ ਸੀ। ਅੱਜ ਕੱਲ੍ਹ ਤਾਂ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਚੱਲ ਪਈਆਂ ਤੇ ਆਪਾਂ ਉਹ ਲਿਆਉਣ ਲੱਗ ਗਏ ਆ। ਤੇ ਇਹ ਵਾਕਈ ਜਿਹੜੇ ਕਿ ਪੀੜ ਚੁਗਦਾ ਹੈਗਾ ਇਹ ਵਾਲਾ ਤੇਲ।
ਹਾਂਜੀ, ਠੀਕ ਆ,
ਹਾਂਜੀ, ਤੇ ਤੇਲ ਆਪਣਾ ਜਿਹੜਾ ਕਿ ਰਿੱਝਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹੋਰ ਸਮਾਨ ਜਿਹੜਾ ਪਾਉਣਾ, ਤੁਹਾਨੂੰ ਉਹ ਵੀ ਦੱਸਦੇ ਆ।
ਠੀਕ ਆ,
ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਜਿਹੜਾ ਕਿ ਅਜਵਾਇਣ ਦਾ।
ਠੀਕ ਆ,
ਹਾਂਜੀ, ਇੰਨੀ ਕੁ ਆਪਾਂ ਅਜਵਾਇਣ ਲੈ ਲੈਂਦੇ ਆ।
ਠੀਕ ਆ,
ਹੁਣ ਆਪਾਂ ਇਹਨੂੰ ਮਿਕਸ ਕਰ ਦਿੰਨੇ ਆ ਤਾਂ ਜੋ ਇਹਦਾ ਅਸਰ ਵੀ ਪੂਰਾ ਇਹਦੇ ਵਿੱਚ ਹੋ ਜੇ ਤੇਲ 'ਚ।
ਠੀਕ ਆ,
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਲਵਾਂਗੇ ਜੀ 3-4 ਕਲੀਆਂ ਲਸਣ ਦੀਆਂ ਤੇ ਆਪਾਂ ਇੱਕ ਲਵਾਂਗੇ ਜੀ ਵੱਡੀ ਇਲਾਇਚੀ, ਉਹਨੂੰ ਆਪਾਂ ਕੁੱਟ ਲਿਆ ਸੀਗਾ ਤੇ ਇੱਕ ਇਲਾਇਚੀ ਪਾ ਦਿੰਨੇ ਆ।
ਠੀਕ ਆ, ਠੀਕ ਆ। ਤੇ ਦੋਸਤੋ, ਜਿੰਨਾ ਚਿਰ ਸਾਰਾ ਕੁਝ ਲਾਲ ਨਹੀਂ ਹੁੰਦਾ ਓਨਾ ਚਿਰ ਤੁਸੀਂ ਇਹਨੂੰ ਵੀ
ਹਾਂਜੀ, ਇਹਨੂੰ ਆਪਾਂ ਹੁਣ ਸਿਮ ਗੈਸ ਤੇ ਮਤਲਬ ਕਿ ਪਕਾਵਾਂਗੇ।
ਤੇ ਇੱਕ ਗੱਲ ਹੋਰ ਆ ਦੋਸਤੋ, ਇਹ ਤੇਲ ਹਾਲੇ ਬਣਿਆ ਨਹੀਂਗਾ, ਇਹਦੀਆਂ ਅੱਗੇ ਮਤਲਬ ਕਿ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਦੇ ਵੀ ਇਹਦੇ ਚ ਲਾਸਟ ਤੱਕ ਵੀ ਇਹਨੂੰ ਕਿਵੇਂ ਯੂਜ਼ ਕਰਨਾ ਤੁਸੀਂ। ਤੇ ਹਾਂਜੀ,
ਹਾਂਜੀ, ਤੇਲ ਆ ਜਿਹੜਾ ਆਪਣਾ ਪੱਕਣਾ ਸ਼ੁਰੂ ਹੋ ਗਿਆ, ਯਾਨੀ ਕਿ ਜਿਹੜਾ ਆਪਾਂ ਇਹਦੇ ਵਿੱਚ ਸਮਾਨ ਪਾਇਆ ਸੀ ਉਹ ਇਹਦੇ ਵਿੱਚ ਕਲਕ ਰਿਹਾ। ਤੇ ਹੁਣ ਇਹਦੇ ਵਿੱਚ ਆਪਾਂ 2-3 ਜਿਹੜੇ ਕਿ ਲੌਂਗ ਪਾ ਦਾਂਗੇ।
ਠੀਕ ਠੀਕ ਆ,
ਹਾਂਜੀ, ਸੋ ਜਿਨ੍ਹਾਂ ਨੇ ਰੋਜ਼ ਹੀ ਮਾਲਿਸ਼ ਕਰਨੀ ਹੁੰਦੀ ਆ, ਕਿਉਂਕਿ ਜਿਨ੍ਹਾਂ ਦੇ ਗੋਡੇ ਦਰਦ ਕਰਦੇ ਆ ਉਹ ਤਾਂ ਡੇਲੀ ਆਪਣੇ ਤੇਲ ਦੀ ਜਾਂ ਕਿਸੇ ਟਿਊਬ ਵਗੈਰਾ ਦੀ ਕੋਈ ਵੀ ਮਾਲਿਸ਼ ਕਰਕੇ ਸੌਂਦੇ ਆ, ਤੇ ਉਹਨਾਂ ਲਈ ਆਹ ਤੇਲ ਬਹੁਤ ਵਧੀਆ, ਉਹ ਇਸ ਤੇਲ ਦੀ ਮਾਲਿਸ਼ ਕਰ ਸਕਦੇ ਆ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜਿਹੜਾ ਕਿ ਗੈਸ ਕਰ ਦਿੰਨੇ ਆ ਬੰਦ, ਕਿਉਂਕਿ ਆਪਣਾ ਤੇਲ ਆ ਜਿਹੜਾ ਬਣ ਕੇ ਤਿਆਰ ਹੋ ਗਿਆ।
ਠੀਕ। ਹਾਂਜੀ,
ਹਾਂਜੀ, ਹੁਣ ਜਦੋਂ ਵੀ ਤੁਸੀਂ ਕਿਸੇ ਵੀ ਬਰਤਨ ਦੇ ਵਿੱਚ, ਕਿਸੇ ਵੀ ਜਾਰ 'ਚ ਜਦੋਂ ਤੁਸੀਂ ਤੇਲ ਰੱਖਣਾ, ਵੈਸੇ ਤਾਂ ਤੁਸੀਂ ਕੱਚ ਦੇ ਜਾਰ 'ਚ ਹੀ ਰੱਖਿਓ, ਤੇ ਉਸੇ ਵਿੱਚ ਮਤਲਬ ਕਿ ਤੁਸੀਂ ਇਸੇ ਤਰ੍ਹਾਂ ਸਾਰਾ ਹੀ ਤੇਲ ਪਾ ਦੋਗੇ, ਇਹਨੂੰ ਪੁੰਨਣਾ ਨੀਗਾ।
ਠੀਕ ਆ।
ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਸਾਰਾ ਇਹਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਲੈਣਾ ਤੇ ਸਾਰੇ ਹੀ ਆਪਾਂ ਇਹਦੇ ਵਿੱਚ ਬੀਜ ਪਾ ਦਿੰਨੇ ਆ। ਹਾਂਜੀ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਧਤੂਰਾ ਜਿਹੜਾ ਹੁੰਦਾ ਇਹ ਜ਼ਹਿਰੀਲਾ ਹੁੰਦਾ, ਤੇ ਇਸ ਤੇਲ ਨੂੰ ਜਦੋਂ ਵੀ ਤੁਸੀਂ ਲਾਉਣਾ ਆਪਣੇ ਹੱਥਾਂ ਦੇ ਉੱਪਰ ਗਲਵਸ ਚੜਾ ਕੇ ਫਿਰ ਤੁਸੀਂ ਲਾਉਣਾ। ਤੇ ਜੇਕਰ ਤੁਹਾਡੀ ਕਿਸੇ ਵੀ ਪਾਰਟ ਤੇ ਤੁਸੀਂ ਲਾਉਂਦੇ ਆ, ਬਾਡੀ ਪਾਰਟ ਤੇ, ਤਾਂ ਜਿੱਥੇ ਜੇ ਤੁਹਾਨੂੰ ਲੱਗਦਾ ਵੀ ਤੁਹਾਡੀ ਸਕਿਨ ਹੈ ਸੈਂਸਿਟਿਵ ਆ, ਤਾਂ ਤੁਸੀਂ ਉੱਥੇ ਪਹਿਲਾਂ ਕੋਈ ਵੀ ਮੋਇਸਚਰ ਲਾ ਲੈਣਾ ਤੇ ਉਸ ਤੋਂ ਬਾਅਦ ਹੈ ਜਿਹੜਾ ਕਿ ਇਹ ਤੇਲ ਅਪਲਾਈ ਕਰਨਾ। ਤੇ ਇਹਨੂੰ ਹਲਕੀ ਹਲਕੀ ਮਸਾਜ ਕਰਨੀ ਹੈ, ਜ਼ਿਆਦਾ ਤੁਸੀਂ ਮਤਲਬ ਕਿ ਦਬਾ ਕੇ ਨਹੀਂ ਮਸਾਜ ਕਰਨੀ ਗੀ। ਸੋ ਇਹਦੇ ਉੱਪਰ ਜਾਂ ਤੁਸੀਂ ਤੇਲ ਲਾਉਣ ਤੋਂ ਬਾਅਦ ਕੋਈ ਕੱਪੜਾ, ਗਰਮ ਕੱਪੜਾ ਬੰਨ੍ਹ ਲੈਣਾ, ਤੇ ਇਹਦੇ ਨਾਲ ਦੋਸਤੋ ਬਹੁਤ ਹੀ ਜ਼ਿਆਦਾ ਵਧੀਆ ਰਾਹਤ ਮਿਲਦੀ ਹੈ ਦਰਦ ਤੋਂ। ਸੋ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਬਹੁਤ ਹੀ ਅਸਰਦਾਇਕ ਤੇਲ ਆ ਦੋਸਤੋ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।